ਜੈ ਹਿੰਦ, ਭਾਰਤ ਮਾਤਾ ਕੀ ਜੈ। ਕੱਲ੍ਹ ਸਾਡੇ ਗੁਰਦਾਸਪੁਰ ਦੇ ਵਿੱਚ ਇੱਕ ਵਾਰੀ ਫੇਰ ਬੜੀ ਵੱਡੀ ਮਿਸ ਹੈਪਨਿੰਗ ਹੋਈ ਹੈ। ਇੱਕ ਦੁਕਾਨ ਨੂੰ ਅੱਗ ਲੱਗੀ, ਉਹਦੇ ਨਾਲ ਚਾਰ ਦੁਕਾਨਾਂ ਹੋਰ ਜਿਹੜੀਆਂ ਅਗਨੀ ਭੇਂਟ ਹੋ ਗਈਆਂ, ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈਆਂ। ਹੁਣ ਬਾਰ-ਬਾਰ ਇਹ ਸਾਡੇ ਗੁਰਦਾਸਪੁਰ 'ਚ ਹੋ ਰਿਹਾ। ਕਾਫੀ ਦੁਕਾਨਾਂ ਪਿੱਛੇ ਪਾਲਕੀ ਵਾਲੇ ਜਿਹੜੇ ਸੀਗੇ ਜਾਂ ਹੈਂਡਲੂਮ ਵਾਲੇ ਸੀਗੇ ਜਾਂ ਇੱਧਰ ਸਾਡੇ ਗਿਫਟ ਆਈਟਮ ਵਾਲੇ ਸੀਗੇ, ਉਸ ਤੋਂ ਬਾਅਦ ਅ, ਸ਼ਰਮਾ ਜੀ ਸੀਗੇ। ਸੋ ਮੈਨੀ ਦੁਕਾਨਾਂ ਜਿਹੜੀਆਂ ਵਾ ਉਹ ਇਸ ਤਰ੍ਹਾਂ ਦੀਆਂ ਮਿਸ ਹੈਪਨਿੰਗ ਦੀ ਸ਼ਿਕਾਰ ਹੋ ਚੁੱਕੀਆਂ ਹੈ, ਪਰੰਤੂ ਅਸੀਂ ਉਹਦੀ ਸਿੱਖਿਆ ਨਹੀਂ ਲੈਂਦੇ। ਸਿੱਖਿਆ ਲੈਣ ਦੀ ਇਹ ਲੋੜ ਹੈ ਕਿ ਕੰਜਸਟਿਡ ਏਰੀਆਜ਼ ਨੇ, ਇਹੋ ਜਿਹੀ ਘਟਨਾਵਾਂ ਕਿਤੇ ਵੀ ਹੋ ਸਕਦੀਆਂ ਨੇ, ਪੁਰਾਣੀ ਵਾਇਰਿੰਗਸ ਨੇ, ਪੁਰਾਣੀ ਦੁਕਾਨਾਂ ਨੇ, ਲੇਕਿਨ ਉਹਦੇ ਵਾਸਤੇ ਪ੍ਰੀਕਾਸ਼ਨਰੀ ਅਸੀਂ ਕੀ ਕਰ ਰਹੇ ਹਾਂ? ਅਸੀਂ ਕੀ ਕਰਦੇ ਹਾਂ ਕਿ ਅਸੀਂ ਉਮੀਦ ਕਰਦੇ ਹਾਂ ਕਿ ਫਾਇਰ ਬ੍ਰਿਗੇਡ ਜਿਹੜਾ ਉਹ ਸਮੇਂ ਤੇ ਆ ਕੇ ਉਹਦੀ ਜਿਹੜੀ ਆ ਮ, ਅੱਗ ਨੂੰ ਜਿਹੜਾ ਬੁਝਾ ਸਕੇ। ਪਰੰਤੂ ਹੈਰਾਨੀ ਵਾਲੀ ਗੱਲ ਹੈ ਕਿ ਕੱਲ੍ਹ ਇੱਕ ਘਟਨਾ ਦੇਖਣ ਨੂੰ ਮਿਲੀ ਕਿ ਫਾਇਰ ਬ੍ਰਿਗੇਡ ਆਈ ਜ਼ਰੂਰ ਹੈ, ਲੇਕਿਨ ਉਹਦੇ ਵਿੱਚ ਪਾਣੀ ਹੀ ਨਹੀਂ ਸੀਗਾ। ਜੇ ਉਸ ਤੋਂ ਬਾਅਦ ਦੁਬਾਰਾ ਗੱਡੀਆਂ ਫੇਰ ਗਈਆਂ ਪਾਣੀ ਲੈਣ ਵਾਸਤੇ, ਉਹ ਜਦੋਂ ਵਾਪਸ ਆਈਆਂ ਤੇ ਬਿਜਲੀ ਬੋਰਡ ਦੀਆਂ ਜਿਹੜੀਆਂ ਤਾਰਾਂ ਜਿਹੜੀਆਂ ਉਹ ਰੋਡ ਦੇ ਵਿੱਚ ਅਸਾਂ ਹੀ ਅ, ਲਟਕੀਆਂ ਹੋਈਆਂ ਸੀਗੀਆਂ, ਜਿਹਨਾਂ ਨੂੰ ਰਸਤਾ ਨਹੀਂ ਮਿਲਿਆ, ਫਿਰ ਉਹਨਾਂ ਨੂੰ ਕੱਟਣੀਆਂ ਪਈਆਂ, ਬਿਜਲੀ ਚਲੀ ਗਈ। ਮਤਲਬ ਕਿ ਉਹ ਕਹਿਣ ਵਾਲਾ ਕਿ ਮੈਨੇਜਮੈਂਟ ਦੇਖੋ ਤੁਸੀਂ ਹੈ ਹੀ ਨਹੀਂ ਬਿਲਕੁਲ ਵੀ। ਔਰ ਵਿਡੰਬਨਾ ਇਹ ਹੈਗੀ ਹੈ ਕਿ ਸਾਡਾ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ, ਡੀਸੀ ਸਾਹਿਬ ਤੋਂ ਬਹੁਤ ਦੂਰ ਦੀ ਗੱਲ ਹੈ, ਕਹਿੰਦੇ ਉਹਨਾਂ ਕੋਲ ਤਾਂ ਸਮੇਂ ਬਹੁਤ ਘੱਟ ਹੁੰਦਾ ਹੈ, ਉਸ ਤੋਂ ਇਲਾਵਾ ਵੀ ਬੜੇ ਅਧਿਕਾਰੀ ਹੁੰਦੇ ਨੇ ਜਿਹੜੇ ਪਹੁੰਚ ਸਕਦੇ ਸੀ, ਲੇਕਿਨ ਕੋਈ ਵੀ ਉੱਥੇ ਨਹੀਂ ਪਹੁੰਚਿਆ। ਸੋਚੋ ਕਿ ਉਹ ਇੱਕ ਆਮ ਜਨਤਾ ਲਈ ਕੀ ਉਹ ਸਹੂਲਤ ਹੈ। ਜੇ ਅਸੀਂ ਕਿਤੇ ਮੰਤਰੀ ਵਗੈਰਾ ਦੇ ਘਰ ਕੋਈ ਮਿਸ ਹੈਪਨਿੰਗ ਹੋਈ ਹੁੰਦੀ, ਮੇਰੇ ਖਿਆਲ 'ਚ ਸਾਰਾ ਡਿਪਾਰਟਮੈਂਟ ਹੀ ਉੱਠ ਕੇ ਉੱਥੇ ਪਹੁੰਚ ਜਾਣਾ ਸੀਗਾ, ਲੇਕਿਨ ਆਮ ਵਿਅਕਤੀ ਨੂੰ ਕੁਝ ਸਮਝਿਆ ਨਹੀਂ ਜਾਂਦਾ। ਇਹਦੇ ਨਾਲ ਹੀ ਸਾਨੂੰ ਇੱਕ ਹੋਰ ਸਿੱਖਿਆ ਮਿਲੀ ਹੈ ਕਿ ਅਸੀਂ ਖੁਦ ਵੀ ਕੀ ਕਰ ਰਹੇ ਹਾਂ। ਅਸੀਂ ਆਪਣੀ ਦੁਕਾਨਾਂ ਦੇ ਉੱਪਰ ਇਹੋ ਜਿਹਾ ਅ, ਕੋਈ ਵੀ ਉਪਰਾਲਾ ਨਹੀਂ ਕੀਤਾ ਹੋਇਆ ਕਿ ਅਸੀਂ ਉਹ ਅ, ਜਿਹੜੀਆਂ ਇਹ ਮਿਸ ਹੈਪਨਿੰਗ ਹੁੰਦੀ ਜਾਂ ਜਿਹੜੀਆਂ ਅੱਗ ਲੱਗ ਜਾਂਦੀ ਹੈ, ਇਹਦੇ ਵਾਸਤੇ ਕੁਝ ਪ੍ਰੀਕਾਸ਼ਨ ਲਏ ਹੋਣ, ਕੁਝ ਫਾਇਰ ਸੇਫਟੀ ਇਕਵਿਪਮੈਂਟਸ ਜਿਹੜੇ ਆ ਉਹ ਸਥਾਪਿਤ ਕੀਤੇ ਹੋਣ। ਨਹੀਂ ਕੀਤੇ ਹੁੰਦੇ, ਬਿਲਕੁਲ ਵੀ ਨਹੀਂ ਕੀਤੇ ਹੁੰਦੇ, ਕਿਸੇ ਵੀ ਦੁਕਾਨ ਤੇ ਨਹੀਂ ਹੈ। ਔਰ ਕੱਲ੍ਹ ਇੱਕ ਹੋਰ ਜਿਹੜੀ ਮੈਂ ਧਿਆਨ ਦੇਣਾ ਦਿਲਾਉਣਾ ਚਾਹਾਂਗਾ ਕਿ ਇੱਕ ਬਹੁਤ ਵੱਡੀ ਦੁਰਘਟਨਾ ਹੋਰ ਹੋ ਸਕਦੀ ਹੈ, ਜਿਹੜੀ ਹੋਈ ਹੈ ਇਹ ਤੋਂ ਬਹੁਤ ਵੱਡੀ ਹੋ ਸਕਦੀ ਸੀਗੀ। ਇਹਨਾਂ ਦੁਕਾਨਾਂ ਦੇ ਨਾਲ ਇੱਕ ਪ੍ਰਾਈਵੇਟ ਹਸਪੀਟਲ ਸੀਗਾ ਬੱਚਿਆਂ ਦਾ। ਜਾਣਕਾਰੀ ਦੇ ਮੁਤਾਬਿਕ ਉਹਦੇ ਵਿੱਚ ਉਸ ਟਾਈਮ ਬੜੇ ਬੱਚੇ ਜਿਹੜੇ ਐਡਮਿਟ ਸੀਗੇ। ਅਗਰ ਉਹ ਜਿਹੜੀ ਅੱਗ ਹੈ ਅਗਰ ਨਾਲ ਹੀ ਉੱਥੇ ਚਲੀ ਜਾਂਦੀ ਤੇ ਮੇਰੇ ਖਿਆਲ 'ਚ ਬਹੁਤ ਵੱਡੀ ਦੁਰਘਟਨਾ ਹੋ ਸਕਦੀ ਸੀ। ਬੱਚੇ ਜਿਹੜੇ ਆ ਉਹ ਅ, ਦਿੱਲੀ ਦੇ ਵਿੱਚ ਤੁਹਾਨੂੰ ਪਤਾ ਹੋਏਗਾ ਕਿ ਦਿੱਲੀ ਵਿੱਚ ਪਿਛਲੇ ਅ, ਸਮੇਂ ਦੇ ਵਿੱਚ ਹੀ ਇਸ ਤਰ੍ਹਾਂ ਹੀ ਇੱਕ ਹਸਪੀਟਲ ਦੇ ਵਿੱਚ ਹੋ ਗਿਆ ਸੀ, ਲਾਗੇ ਦੁਕਾਨ ਨੂੰ ਅੱਗ ਲੱਗੀ ਸੀ, ਹਸਪੀਟਲ ਤੱਕ ਅੱਗ ਚਲੀ ਗਈ ਸੀ ਔਰ ਸੱਤ ਅੱਠ ਬੱਚੇ ਜਿਹੜੇ ਆ, ਉਹ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਜਲ ਕੇ ਉਹਨਾਂ ਦੀ ਡੈਥ ਹੋ ਗਈ ਸੀ।
ਤੇ ਕੱਲ੍ਹ ਵੀ ਇੱਦਾਂ ਹੋ ਸਕਦਾ ਸੀਗਾ, ਪਰ ਚਲੋ ਈਸ਼ਵਰ ਨੇ ਕਿਰਪਾ ਕੀਤੀ, ਜੋ ਵੀ ਲੋਕਾਂ ਨੇ ਬੜੀ ਐਫਰਟ ਕੀਤੀ ਉਸ ਵੇਲੇ ਪਾਣੀ ਪਾ ਪਾ ਕੇ ਜਾਂ ਫਾਇਰ ਬ੍ਰਿਗੇਡ ਵੀ ਚਲੋ ਸਮੇਂ ਤੇ ਆ ਕੇ ਉਹਨਾਂ ਨੇ ਬਚਾ ਲਿਆ। ਪਰ ਇਹਦੇ ਵਿੱਚ ਇਹ ਸੀਗਾ ਕਿ ਕੀ ਜੇ ਉਹ ਅੱਗ ਉੱਥੇ ਚਲੀ ਜਾਂਦੀ ਤੇ ਕੀ ਬੱਚਿਆਂ ਦੀ ਸੇਫਟੀ ਹੁੰਦੀ? ਬੱਚਿਆਂ ਦੀ ਸੇਫਟੀ ਨਹੀਂ ਸੀ ਹੋਣੀ। ਉਹਦਾ ਕਾਰਨ ਕੀ ਸੀਗਾ ਕਿ ਨੋਰਮਸ ਦੇ ਮੁਤਾਬਿਕ ਹਸਪੀਟਲਸ ਐਂਡ ਸਕੂਲਸ ਦੇ ਵਿੱਚ ਫਾਇਰ ਐਸਕੇਪ ਜਿਹੜੇ ਹੁੰਦੇ ਆ ਇਕਵਿਪਮੈਂਟਸ, ਉਹ ਸਥਾਪਿਤ ਕਰਨੇ ਹੁੰਦੇ ਆ। ਬੱਤੀ ਉਹਦੇ ਨੋਰਮਸ ਹੁੰਦੇ ਆ, ਬੱਤੀ ਰੂਲਸ ਹੁੰਦੇ ਆ ਜਿਨ੍ਹਾਂ ਨੂੰ ਫੋਲੋ ਕਰਨਾ ਹੁੰਦਾ ਹੈ, ਲੇਕਿਨ ਮਿਲੀ ਭਗਤ ਦੇ ਨਾਲ ਕੋਈ ਵੀ ਰੂਲ ਫੋਲੋ ਕੀਤਾ ਨਹੀਂ ਜਾਂਦਾ। ਉਸ ਹਸਪੀਟਲ ਤੋਂ ਸਿਰਫ ਪੰਜ ਸਿਲੰਡਰ ਮਿਲੇ, ਜਦਕਿ ਪਤਾ ਨਹੀਂ ਕਿੰਨੇ ਕਮਰੇ ਆ ਉੱਥੇ, ਉੱਥੇ ਕਿੰਨੇ ਕਮਰੇ ਆ। ਰੂਲ ਦੇ ਮੁਤਾਬਿਕ ਹਰ ਸਕੂਲ ਔਰ ਹਸਪੀਟਲ ਦੇ ਜਿੰਨੇ ਵੀ ਰੂਮ ਬਣੇ ਹੁੰਦੇ ਨੇ, ਉਹਦੇ ਹਰ ਰੂਮ ਦੇ ਬਾਹਰ ਇੱਕ ਸਿਲੰਡਰ ਜਿਹੜਾ ਫਾਇਰ ਐਸਕੇਪ ਜਿਹੜਾ ਹੁੰਦਾ ਵਾ ਸਿਲੰਡਰ ਹੁੰਦਾ ਹੈ, ਉਹਨੂੰ ਸਥਾਪਿਤ ਕੀਤਾ ਹੋਣਾ ਚਾਹੀਦਾ, ਲੇਕਿਨ ਨਹੀਂ ਸੀਗਾ। ਇਸ ਤੋਂ ਇਲਾਵਾ ਜਿਹੜੇ ਵੱਡੀਆਂ ਜੋ ਮਾਰੇ ਕੁਝ ਕਪੈਸਿਟੀ ਤੋਂ ਉੱਪਰ ਜਦੋਂ ਹੋ ਜਾਂਦਾ ਹੈ ਤੇ ਉਹਦੇ ਵਿੱਚ ਜਿਹੜਾ ਵਾਟਰ ਸਪਲਾਈ ਦਾ ਇੱਕ ਵੱਡਾ ਟੈਂਕ ਬਣਾ ਕੇ ਉਹਦੇ ਨਾਲ ਜਿਹੜੇ ਪਾਈਪ ਜਿਹੜੇ ਆ ਉਹ ਵੱਡੇ ਪਾਈਪ ਜਿਹੜੇ ਆ ਉਹ ਸਥਾਪਿਤ ਕੀਤੇ ਹੋਣੇ ਚਾਹੀਦੇ ਆ, ਲੇਕਿਨ ਕਿਤੇ ਵੀ ਨਹੀਂ ਹੁੰਦਾ। ਤਾਂ ਸੋ ਇਹ ਕਿਆ ਵਿਡੰਬਨਾ ਹੈਗੀ ਹੈ। ਇਹ ਜ਼ਰੂਰੀ ਇਹ ਨਹੀਂ ਹੋਣਾ ਚਾਹੀਦਾ ਕਿ ਜਿਹਦੇ ਨਾਲ ਬੀਤ ਗਈ ਉਹਨੂੰ ਤੇ ਚਲੋ ਠੀਕ ਹੈ, ਨੁਕਸਾਨ ਹੋ ਗਿਆ ਸੋ ਹੋ ਗਿਆ, ਤੇ ਅਸੀਂ ਜਿਹੜੇ ਹੱਥ ਤੇ ਹੱਥ ਰੱਖ ਕੇ ਬੈਠੇ ਰਹੀਏ। ਪ੍ਰਸ਼ਾਸਨ ਨੂੰ ਇਹਦੀ ਇੱਕ ਐਡਵਾਈਜ਼ਰੀ ਜਿਹੜੀ ਹੈ ਉਹ ਘੋਸ਼ਿਤ ਕਰਨੀ ਚਾਹੀਦੀ ਹੈ ਕਿ ਕਿਸ ਜਿਹੜਾ ਬਾਜ਼ਾਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਆਪਣੇ ਸੇਫਟੀ ਜਿਹੜੇ ਆ ਯੂਜ਼ ਕਰਨੇ ਚਾਹੀਦੇ, ਆਪਣੇ ਜੋ ਇਕਵਿਪਮੈਂਟਸ ਕਿਸ ਤਰ੍ਹਾਂ ਲਗਾਉਣੇ ਚਾਹੀਦੇ ਆ, ਉਹਦੇ ਵਾਸਤੇ ਕੀ ਐਡਵਾਈਜ਼ਰੀ ਹੋਣੀ ਚਾਹੀਦੀ ਹੈ। ਇਹ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਕਰਨਾ ਚਾਹੀਦਾ। ਔਰ ਇਸ ਦੇ ਨਾਲ ਹੀ ਮੈਂ ਵਪਾਰ ਮੰਡਲ ਨੂੰ ਇੱਕ ਰਿਕੁਐਸਟ ਕਰਨਾ ਚਾਹਾਂਗਾ, ਜਿਹੜੇ ਵੀ ਅੱਜ ਕੱਲ੍ਹ ਤਾਂ ਪਤਾ ਨਹੀਂ ਕਿੰਨੇ ਕੁ ਇੱਥੇ ਵਪਾਰ ਮੰਡਲ ਵਾਲੇ ਬਣੇ, ਹਰ ਕੋਈ ਦੂਸਰੇ ਬੰਦੇ ਨੂੰ ਪੁੱਛੋ ਤਾਂ ਕਹਿੰਦਾ ਮੈਂ ਵਪਾਰ ਮੰਡਲ ਦਾ ਪ੍ਰਧਾਨ ਹੈਗਾ ਮੈਂ। ਪਰ ਫਿਰ ਵੀ ਜਿਹੜੇ ਵੀ ਹੈਗੇ ਆ, ਮੈਂ ਉਹਨਾਂ ਅੱਗੇ ਬੇਨਤੀ ਇਹੀ ਕਰਨਾ ਚਾਹਾਂਗਾ ਕਿ ਰਾਜਨੀਤੀ ਤੋਂ ਹਟ ਕੇ ਐਟਲੀਸਟ ਆਪਣੇ ਵਪਾਰੀਆਂ ਦਾ ਸੋਚੋ, ਕਿਉਂਕਿ ਇਹ ਜਿਹੜੀ ਚਾਰ ਦੁਕਾਨਾਂ ਵਾਲੇ ਐਟਲੀਸਟ ਜਿਹੜੇ ਲੇਟੈਸਟ ਹੋਇਆ ਵਾ ਉਹ ਤੇ ਕਦੀ ਉੱਠ ਨਹੀਂ ਪਾਉਣਗੇ। ਉਹਨਾਂ ਦੀ ਜੋ ਜ਼ਿੰਦਗੀ ਭਰ ਦੀ ਮੇਰੇ ਖਿਆਲ ਸਰਮਾਇਆ ਉਹ ਸਾਰਾ ਨਸ਼ਟ ਹੋ ਚੁੱਕਾ ਹੋਏਗਾ। ਇੱਕ ਤੇ ਮੈਂ ਸਵੇਰੇ ਦੇਖਿਆ ਬਜ਼ੁਰਗ ਰੋ ਰਹੇ ਸੀਗੇ। ਤਾਂ ਸੋ ਮੈਂ ਸਾਰਿਆਂ ਨੂੰ ਮਿਲ ਜੁਲ ਕੇ ਕਹਾਂਗਾ ਕਿ ਇਸ ਪਾਸੇ ਵਿਚਾਰ ਥੋੜ੍ਹਾ ਕਰਨਾ ਪਵੇਗਾ, ਸਿਰਫ ਰਾਜਨੀਤੀ ਨਹੀਂ, ਸਾਨੂੰ ਆਪਣੇ ਵਪਾਰੀਆਂ ਦਾ ਵੀ ਸੋਚਣਾ ਪਏਗਾ ਜਿਹੜੇ ਸਾਡੇ ਦੇਸ਼ ਦੀ ਜਿਹੜੀ ਅਰਥ ਵਿਵਸਥਾ ਉਹ 'ਚ ਬਹੁਤ ਵੱਡਾ ਯੋਗਦਾਨ ਦਿੰਦੇ ਨੇ। ਤਾਂ ਸੋ ਪ੍ਰਸ਼ਾਸਨ ਦੀ ਇਹ ਬਹੁਤ ਵੱਡੀ ਨਲਾਇਕੀ ਹੈ ਕਿ ਕਿਸੇ ਨੇ ਵੀ ਸੁੱਧ ਨਹੀਂ ਲਈ, ਕਿਸੇ ਨੇ ਵੀ ਸੁੱਧ ਨਹੀਂ ਲਈ ਕਿ ਉੱਥੇ ਘੱਟੋ ਘੱਟ ਬਹੁਤਾ ਨਹੀਂ ਤੇ ਛੋਟੇ ਤੋਂ ਛੋਟਾ ਕੋਈ ਅਧਿਕਾਰੀ ਉੱਥੇ ਪਹੁੰਚ ਜਾਏ। ਡੀਸੀ ਸਾਹਿਬ ਤੋਂ ਬਹੁਤ ਵੱਡੀ ਗੱਲ, ਚਲੋ ਡੀਸੀ ਸਾਹਿਬ ਕੋਲ ਸਮੇਂ ਘੱਟ ਹੁੰਦਾ ਮੈਨੂੰ ਪਤਾ ਲੱਗਿਆ, ਪਰ ਕੋਈ ਨਾ ਕੋਈ ਅਧਿਕਾਰੀ ਪਹੁੰਚ ਕੇ ਉਹ ਪਰਿਵਾਰ ਦੇ ਨਾਲ ਖੜ੍ਹਾ ਹੋ ਸਕਦਾ ਸੀ ਜਿਨ੍ਹਾਂ ਦੀ ਦੁਕਾਨਾਂ ਸੜੀਆਂ। ਸੋ ਮੇਰੀ ਬੇਨਤੀ ਇਹੀ ਹੈ ਕਿ ਮਿਲ ਜੁਲ ਕੇ ਇਸ ਤੇ ਵਿਚਾਰ ਕਰੋ। ਜਲਦੀ ਸ਼ਿਵ ਸੈਨਾ ਜਿਹੜੀ ਹੈ ਇਸ ਤੇ ਕੁਛ ਨਾ ਕੁਛ ਜ਼ਰੂਰ ਕਰੇਗੀ, ਚਾਹੇ ਪ੍ਰਸ਼ਾਸਨ ਨੂੰ ਦਬਾਅ ਬਣਾਉਣਾ ਪਵੇ, ਚਾਹੇ ਵਪਾਰੀਆਂ ਨੂੰ ਨਾਲ ਲੈ ਕੇ ਸੜਕਾਂ ਤੇ ਆਉਣਾ ਪਵੇ, ਇਹ ਜ਼ਰੂਰ ਕਰੇਗੀ। ਜੈ ਹਿੰਦ, ਭਾਰਤ ਮਾਤਾ ਕੀ ਜੈ।